ਇਹ ਕਲੋਨੀ ਬਣੀ ਹੋਈ ਹੈ। ਅਸੀਂ ਇਹਦੀ ਪੂਰੀ ਜੋ ਪਾਪਰਾ ਐਕਟ ਤੇ ਰੇਰਾ ਐਕਟ ਕਹਿ ਰਿਹਾ, ਅੱਜ ਪੰਜਾਬ ਦੇ ਵਿੱਚ ਇਹਦੇ ਅਧੀਨ ਅਸੀਂ ਇਹਦਾ ਕੰਮ ਕਰਦੇ ਹਾਂ, ਕਲੋਨੀ ਬਣਾਉਣ ਦਾ। ਅਸੀਂ ਉਹ ਐਕਟ ਦੀ ਪਾਲਣਾ ਕਰ ਰਹੇ ਸੀ। ਵਿੱਚ ਇਹਦੇ 10 ਕੁ ਬੰਦੇ, ਇਹ ਜਿਹੜੇ ਗੁੰਡੇ ਅਨਸਰ ਹੈ, ਪਤਾ ਨਹੀਂ ਕੌਣ ਹੈ, ਅਸੀਂ ਤਾਂ ਜਾਣਦੇ ਨਹੀਂ, ਪਿਛਲੇ 15 ਦਿਨਾਂ ਤੋਂ ਲੋਕਾਂ ਦੇ ਪਲਾਟਾਂ ਤੇ ਕਬਜ਼ੇ ਕਰ ਰਹੇ। ਉਹ
ਕਿਹਨਾਂ ਵੱਲੋਂ ਕੀਤੇ ਜਾ ਰਹੇ?
ਇਹ ਬੰਦੇ ਜਿਹੜੇ ਬੜੇ ਰਸੂਖਦਾਰ ਹੈ, ਦੇਖ ਲਓ, ਜਿਹਨੂੰ ਅਸੀਂ 15 ਦਿਨ ਤੋਂ 35 ਵਸਨੀਕ ਪਲੱਸ ਮੈਂ, ਅਸੀਂ ਰੈਗੂਲਰ 15 ਦਿਨਾਂ ਤੋਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਬਈ ਇਹਨਾਂ ਤੇ ਕਾਰਵਾਈ ਕਰੋ। ਤੁਸੀਂ ਆਪ ਦੇਖ ਲਓ, ਕਾਰਵਾਈ ਨਹੀਂ ਹੋ ਰਹੀ ਤਾਂ ਕਿੰਨੇ ਕੁ ਰਸੂਖਦਾਰ ਨੇ ਔਰ ਕਿੰਨੀ ਉਹ ਤਗੜੀਆਂ ਸਾਜ਼ਿਸ਼ਾਂ ਕਰ ਰਹੇ ਆ ਵੀ ਮੈਨੂੰ ਕਿਸੇ ਤਰੀਕੇ ਉਲਝਾ ਕੇ ਤੇ ਇੱਥੇ ਕਬਜ਼ੇ ਕਰ ਲੈਣ, ਕਿਉਂਕਿ ਅਸੀਂ ਉਹਨੂੰ ਅਪੋਜ਼ ਕਰ ਰਹੇ ਹਾਂ, ਇਸ ਲਈ ਉਹ ਮੈਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਆ ਝੂਠੀ ਸੱਚੀ।
ਤੁਹਾਡੇ ਤੇ ਕੋਈ ਗੋਲੀ ਚੱਲਣ ਦੇ ਵੀ ਇਲਜ਼ਾਮ ਲੱਗੇ ਆ, ਕੋਈ ਤੁਹਾਡੇ ਤੇ ਚਲਾਈ ਗਈ ਹੈ?
ਉਹ ਭਾਜੀ, ਇਹ ਗੱਲਾਂ ਸਾਰੀਆਂ ਤੁਹਾਨੂੰ ਮੈਂ ਵਿਸਤਾਰ ਨਾਲ ਦੱਸ ਚੁੱਕਾ ਵੀ ਇਸ ਕਲੋਨੀ ਦੇ ਵਿੱਚ ਪੰਜ ਮੈਂਬਰੀ ਕਮੇਟੀ ਤੇ 35 ਘਰ ਰਹਿ ਰਹੇ ਆ। ਤੁਸੀਂ ਪੰਜ ਦੀ ਪੰਜ ਮੈਂਬਰੀ ਕਮੇਟੀ ਤੁਹਾਨੂੰ ਮਿਲਾਤੀ, ਉਹਨਾਂ ਦੇ ਘਰ ਸਾਰੇ ਮੇਨ ਰੋਡ ਤੇ ਆ। 30 ਬੰਦੇ ਹੋਰ ਨੇ, 35 ਤੇ 35 ਦੇ ਪੁਲਿਸ ਨੇ ਬਿਆਨ ਲੈ ਲਏ ਆ ਪਿਛਲੇ 3-4 ਦਿਨਾਂ 'ਚ। ਇੱਥੇ ਕੋਈ ਅਗਰ ਗੋਲੀ ਚੱਲੇ ਜਾਂ ਕੋਈ ਗੱਲ ਇਦਾਂ ਦੀ ਹੋਵੇ ਤਾਂ ਪਤਾ ਨਾ ਲੱਗੇ? ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਇੱਥੇ ਦਫ਼ਤਰ 'ਚ ਬੈਠਾ ਤਾਂ ਕਿਸੇ ਨੂੰ ਨਾ ਪਤਾ ਲੱਗੇ ਅੰਦਰ? ਜਿਹੜੇ ਮੈਂ ਇੱਥੇ ਬੈਠਾ, ਚੱਲ ਮੈਂ ਤਾਂ ਬੈਠਾ ਇੱਥੋਂ ਅੱਧਾ ਕਿਲੋਮੀਟਰ ਜਾਂ ਪਿੱਛੇ 500 ਮੀਟਰ ਦੂਰ ਤੇ, ਲੇਕਿਨ ਜਿਹੜੇ 500 ਮੀਟਰ ਅੰਦਰ ਵਸਨੀਕ ਹੈ, ਉਹਨਾਂ ਨੂੰ ਨਾ ਪਤਾ ਲੱਗੇ? ਉਹਨਾਂ ਨੂੰ ਤੁਸੀਂ ਇਕੱਲੇ ਇਕੱਲੇ ਨੂੰ ਮਿਲ ਕੇ ਪੁੱਛ ਲਓ ਵੀ ਚੱਲੀ ਹੈ ਬਈ।
ਕੀ ਲੱਗਦਾ ਕਿ ਇਹ ਪੂਰੀ ਸਾਜ਼ਿਸ਼ ਘੜ ਕੇ ਜਿਹੜਾ ਇਹ 605 ਗਜ਼ ਦਾ ਪਲਾਟ ਆ, ਕੀ ਇਹ ਸਾਰੇ ਦੱਬਣ ਨੂੰ ਫਿਰਦੇ ਆ? ਕੀ ਇਹ ਇੱਕ ਭੂ ਮਾਫੀਆ ਦਾ ਹਿੱਸਾ ਨੇ?
ਇਹ ਬਿਲਕੁਲ, ਉਸ ਦਿਨ ਉਹਨਾਂ ਦੇ ਨਾਲ ਗੈਂਗਸਟਰ ਸੀ ਰਾਜਪਾਲ, ਉਹਦੇ ਦੋ ਗੁਰਗੇ ਸੀ ਨਾਲ, ਉਹਨਾਂ ਨੇ ਪਿਸਟਲਾਂ ਲਾਈਆਂ ਸੀ। ਇੱਥੇ ਉਹ ਪਲਾਟ ਦੱਬਣ ਆਏ ਸੀ। ਨਾ ਉਹਨਾਂ ਨੇ ਕਿਸੇ ਨੂੰ ਕੋਈ ਅੱਜ ਤੱਕ ਰਜਿਸਟਰੀ ਦਿਖਾਈ ਹੈ, ਨਾ ਕਿਸੇ ਨੇ ਕੋਈ ਰਜਿਸਟਰੀ ਮੰਗੀ ਹੈ ਉਹਨਾਂ ਤੋਂ, ਨਾ ਹੀ ਅੱਜ ਤੱਕ ਪ੍ਰਸ਼ਾਸਨ ਉਹਨਾਂ ਤੋਂ ਰਜਿਸਟਰੀ ਦੀ ਮੰਗ ਕਰ ਰਿਹਾ। ਬਸ ਉਹ ਆਂਦੇ ਆ, ਆ ਕੇ ਅੰਦਰ ਪਲਾਟ ਦੱਬਣ ਲੱਗ ਜਾਂਦੇ ਲੋਕਾਂ ਦੇ। ਹੁਣ ਉਹ ਜਿਹੜੇ ਪਲਾਟ ਦੀ ਉਦਣ ਰੌਲਾ ਪਿਆ, ਉਹ ਉਹਨਾਂ ਦੇ ਪਲਾਟ ਤੇ ਕਬਜ਼ਾ ਕਰ ਰਹੇ ਸੀ। ਜਿਨ੍ਹਾਂ ਦਾ ਪਲਾਟ ਸੀ, ਉਹ ਬੰਦੇ ਆਏ ਅੰਦਰ, ਪਹਿਲਾਂ ਮੇਰੇ ਕੋਲ ਆਏ, ਮੈਨੂੰ ਕਹਿੰਦੇ ਇਦਾਂ ਇਦਾਂ। ਮੈਂ ਕਿਹਾ ਮੈਂ ਤਾਂ ਯਾਰ ਪ੍ਰਸ਼ਾਸਨ ਨੂੰ ਦੱਸ ਸਕਦਾ ਵੀ ਹੁਣ ਉਹ ਇੰਨੇ ਗੁੰਡੇ ਖੜੇ ਆ 25 ਜਾਣੇ, ਮੈਂ ਕਿੱਦਾਂ ਜਾਵਾਂ? ਉਹ ਅੰਦਰ ਗਏ ਆ, ਉਹਨਾਂ ਨੇ ਅੰਦਰ ਦੋ ਜਾਣੇ ਗਏ ਆ ਔਰ ਉਹਨਾਂ ਨੇ ਆਪਸ 'ਚ ਹੀ ਡਰਾਮਾ ਡਰੂਮਾ ਕਰਕੇ ਰੌਲਾ ਪਾਤਾ, ਗੋਲੀ ਚੱਲ ਗਈ, ਗੋਲੀ ਚੱਲ ਗਈ।
ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ ਜੀ ਹੁਣ ਤੱਕ?
ਅੱਜ ਤੱਕ ਅਸੀਂ ਮੈਂ ਤੁਹਾਨੂੰ ਫੇਰ ਬੇਨਤੀ ਕਰ ਰਿਹਾ ਵੀ 15 ਦਿਨ ਤੋਂ ਮੈਂ, ਪ੍ਰਮੋਟਰ, 35 ਵਸਨੀਕ, ਅਸੀਂ ਪ੍ਰਸ਼ਾਸਨ ਦੇ ਅੱਗੇ ਪਿੱਛੇ ਹੱਥ ਜੋੜ ਕੇ ਫਿਰ ਰਹੇ ਹਾਂ।
ਕੈਮਰੇ ਤੋੜਤੇ, ਦੀਵਾਰ ਤੋੜਤੀ।
ਐਡੀ ਵੱਡੀ ਫਰਮ ਹੈ, ਨਾਮੀ ਵਰਲਡ ਦੇ ਵਿੱਚ ਨਾਮ ਹੈ ਤੁਹਾਡਾ। ਅਗਰ ਕੱਲ ਨੂੰ ਕੋਈ ਨੁਕਸਾਨ ਹੁੰਦਾ ਜਾਨੀ, ਕੌਣ ਜ਼ਿੰਮੇਵਾਰ ਹੈ ਇਹਦਾ?
ਇਹਦਾ ਜ਼ਿੰਮੇਵਾਰ ਹੁਣ ਤੁਸੀਂ ਬਿਹਤਰ ਜਾਣਦੇ ਹੋ ਵੀ ਪ੍ਰਸ਼ਾਸਨ ਤੋਂ ਇਲਾਵਾ ਹੋਰ ਕੌਣ ਹੋ ਸਕਦਾ, ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰ ਸਕਦੇ ਹਾਂ, ਵੈਲ ਆਰਗੇਨਾਈਜ਼ਡ ਸਿਟੀਜ਼ਨ ਹੈ ਅਸੀਂ, ਕੋਈ ਕਾਨੂੰਨ ਥੋੜਾ ਆਪਣੇ ਹੱਥ 'ਚ ਲੈ ਸਕਦੇ ਹਾਂ। ਜਿਹੜੇ ਲੋਕ ਕਾਨੂੰਨ ਹੱਥ 'ਚ ਲੈ ਰਹੇ ਆ, ਉਹ ਤੁਹਾਡੇ ਸਾਹਮਣੇ ਨੇ, ਤੁਸੀਂ ਉਹਨਾਂ ਨੂੰ ਪੁੱਛ ਲਓ।
ਉਹਨਾਂ ਨੂੰ ਪ੍ਰਸ਼ਾਸਨ ਦੀ ਕਹਿੰਦੇ ਦੁਬਾਰਾ ਕਰ ਦਿੰਦੇ ਸਟਾਰਟ।
ਕੀ ਲੱਗਦਾ ਕਿ ਪੁਲਿਸ ਜਿਹੜੀ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੀ ਆ, ਜੇ ਇਦਾਂ ਦੇ ਅਪਰੂਵਡ ਕਲੋਨੀਆਂ ਦੇ ਵਿੱਚ ਵੀ ਲੋਕਾਂ ਦੇ ਪਲਾਟ ਸੇਫ ਨਹੀਂ ਹੈਗੇ, ਇਦਾਂ ਕਬਜ਼ੇ ਹੋ ਜਾਂਦੇ ਆ, ਤੇ ਇਹਦੀ ਜਿਹੜੀ ਜ਼ਿੰਮੇਵਾਰੀ ਆ ਕੀ ਤੁਸੀਂ ਪੁਲਿਸ ਨੂੰ ਸਮਝਦੇ ਹੋ ਜਾਂ ਲੋਕ ਇਹਨਾਂ ਕਲੋਨੀਆਂ ਦੇ ਵਿੱਚ ਵੀ ਹੁਣ ਪਲਾਟ ਲੈਣਾ ਬੰਦ ਕਰ ਦੇਣ?
ਨਹੀਂ, ਦੇਖੋ, ਮੈਂ ਜਿੱਥੋਂ ਤੱਕ ਸਮਝਦਾ ਵੀ ਇਹ ਜਿਹੜਾ ਮੇਨਟੇਨੈਂਸ ਦਾ ਮੁੱਦਾ, ਇਹਦੇ ਲਈ ਭਾਰਤ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਰੇਰਾ। ਅਗਰ ਕਿਸੇ ਨੂੰ ਵੀ ਕੋਈ ਇਹਦੀ ਸ਼ਿਕਾਇਤ ਹੈ ਮੇਨਟੇਨੈਂਸ ਦੇ ਪੈਸੇ ਨੂੰ ਲੈ ਕੇ, ਤਾਂ ਉਹਨੂੰ ਰੇਰਾ ਜਾ ਕੇ ਅਪੀਲ ਲਗਾਉਣੀ ਚਾਹੀਦੀ ਹੈ, ਨਾ ਕਿ ਇੱਥੇ ਧੱਕੇ ਨਾਲ ਕਬਜ਼ੇ ਕਰਨੇ ਚਾਹੀਦੇ।
ਜਿਹੜੇ ਲੋਕ ਆਏ ਸੀ ਤੇ ਧੱਕੇ ਨਾਲ ਕਬਜ਼ਾ ਕਰਦੇ, ਕੋਈ ਉਹਨਾਂ ਦਾ ਸੀਸੀ ਕੈਮਰਾ, ਕੋਈ ਫੁਟੇਜ ਵਗੈਰਾ ਤੁਹਾਡੇ ਕੋਲ ਹੈਗੀ ਹੈ ਜੀ?
ਸਾਰਾ ਕੁਝ ਹੈਗਾ, ਉਹ ਤਾਂ ਹੁਣ ਵੀ ਅੱਜ ਵੀ ਕਰ ਰਹੇ ਹੈ। ਤੁਸੀਂ ਚੱਲੋ, ਮੈਂ ਤੁਹਾਨੂੰ ਲਾਈਵ।
ਮੇਰਾ ਮਨਪ੍ਰੀਤ ਸਿੰਘ ਨਾਮ ਹੈ। ਅਸੀਂ ਇੱਥੇ 20 ਸਾਲ ਤੋਂ ਪਲਾਟ ਲਏ ਹੋਏ ਆ। ਜਦੋਂ ਅਸੀਂ ਇੱਥੇ ਕੰਸਟਰਕਸ਼ਨ ਕਰਦੇ ਆ, ਇਹ ਸਾਡੇ ਕੋਲ ਨਾਨ ਮੇਨਟੇਨੈਂਸ ਚਾਰजेस ਮੰਗਦਾ ਜੀ। ਉਹਦੇ ਪਲਾਟ ਦਾ ਰੇਟ ਅੱਜ 15 ਤੋਂ 17 ਲੱਖ ਰੁਪਏ ਹੈ, ਸਾਡੇ ਕੋਲ 12-12 ਲੱਖ ਰੁਪਏ ਮੰਗ ਰਿਹਾ ਇੱਕ ਇੱਕ ਪਲਾਟ ਦਾ।
ਇੱਕ ਇੱਕ ਪਲਾਟ ਦਾ?
ਪਲਾਟ ਦਾ। ਤੇ ਤੁਸੀਂ ਦੇਖ ਲਓ, ਕੰਸਟਰਕਸ਼ਨ ਘੁਮਾ ਲਓ ਇੱਕ ਵਾਰੀ ਕੈਮਰਾ, ਦੇਖੋ ਕੀ ਇੱਥੇ ਡਿਵੈਲਪਮੈਂਟ ਹੋਈ ਹੈ।
ਨਹੀਂ, ਉਹ ਕਹਿ ਰਹੇ ਵੀ ਇਹਨਾਂ ਵੱਲੋਂ ਕਬਜ਼ਾ ਕੀਤਾ, ਕੋਈ ਡਾਕੂਮੈਂਟ ਨਹੀਂ ਹੈਗੇ ਇਹਨਾਂ ਕੋਲ, ਕੁਝ ਪ੍ਰੂਫ ਨਹੀਂ ਹੈਗੇ।
ਡਾਕੂਮੈਂਟ ਅਸੀਂ ਤਾਂ ਕਹਿ ਰਹੇ ਪੇਪਰ ਸਾਡੇ ਕੋਲ ਹੈ, ਰਜਿਸਟਰੀਆਂ ਚੈੱਕ ਕਰ ਲਓ।
ਕੋਈ ਫਾਇਰਿੰਗ ਵਗੈਰਾ ਵੀ ਕਹਿੰਦੇ?
ਫਾਇਰਿੰਗ ਇਹਨਾਂ ਨੇ ਕਰਵਾਈ ਹੈ।
ਹੈਗੀ ਕੋਈ
ਅਸੀਂ ਉੱਥੇ ਸਦਰ 'ਚ ਰਿਪੋਰਟ ਦਿੱਤੀ ਹੋਈ ਹੈ।
ਕਦੋਂ ਫਾਇਰਿੰਗ ਹੋਈ ਹੈ ਜੀ?
ਇਹ ਹੋਈ ਹੈ ਪਰਸੋਂ।
ਪਰਸੋਂ ਹੋਈ ਹੈ ਫਾਇਰਿੰਗ?
ਪਰਸੋਂ, ਹਾਂ, ਚੌਥ ਹੋਈ ਹੈ, ਮੰਡੇ ਦੀ ਗੱਲ।
ਠੀਕ ਹੈ। ਜਿਹੜੇ ਲੋਕਾਂ ਵੱਲੋਂ ਕਹੇ ਯਾਰ ਵੀ ਨਹੀਂ ਫਾਇਰਿੰਗ ਹੋਈ, ਉਹ ਕੌਣ ਨੇ ਲੋਕ?
ਉਹ ਲੋਕ ਇਹਨਾਂ ਦੇ ਬੰਦੇ ਆ, ਇਹਨਾਂ ਦੇ EMPLOYEE ਆ, ਸਾਰੇ ਉੱਥੇ ਰਹਿੰਦੇ।
ਸੀਸੀ ਕੈਮਰੇ ਦੀ ਫੁਟੇਜ ਮਿਲ ਜੂਗੀ?
ਅਸੀਂ ਪੁਲਿਸ ਨੂੰ ਵੀ ਕਿਹਾ ਸੀ ਉੱਥੋਂ ਲੈ ਲਓ, ਸਾਡੇ ਕੋਲ ਹੈ ਹੀ ਨਹੀਂ।
ਇਸ ਵਕਤ ਤੁਹਾਡੇ ਕੋਲ
ਸਾਡੇ ਕੋਲ ਅਸੀਂ ਕੈਮਰੇ ਤੇ ਬਣਾਉਂਦੇ ਸੀ, ਉਹ ਸਾਡੇ ਅੱਗੇ ਕਰ ਦਿੰਦੇ ਸੀ ਇਹਨੂੰ ਥੱਲੇ ਕਰੋ।
ਪਿਸਟਲ ਹੈਗੀ ਹੈ, ਉਹ ਵਿੱਚ ਆ ਰਹੀ ਹੈ ਕੈਮਰੇ 'ਚ?
ਉਹ ਤਾਂ ਉਹਨਾਂ ਨੂੰ ਪਤਾ ਹੋਊਗਾ ਨਾ ਸਰ, ਸਾਡੇ ਕੋਲ ਹੈ ਹੀ ਨਹੀਂ ਕੋਈ।
ਅੱਛਾ, ਫਾਇਰਿੰਗ ਕੀਤੀ ਉਹਨਾਂ ਵੱਲੋਂ?
ਫਾਇਰਿੰਗ ਕੀਤੀ ਹੈ, ਅਸੀਂ ਉੱਥੇ ਸਦਰ ਥਾਣੇ 'ਚ ਉੱਥੇ ਰਿਪੋਰਟ ਕਰਾ ਕੇ ਆਏ ਸੀਗੇ।
ਅੱਛਾ।
ਤੇ ਸਾਰੀ ਗੱਲ ਹੋਈ ਹੈ ਉੱਥੇ।
ਠੀਕ ਹੈ, ਤੇ ਹੁਣ ਤੁਹਾਡੀ ਮੰਗ ਕੀ ਹੈ?
ਮੰਗ ਕੀ, ਸਾਨੂੰ ਸਾਡਾ ਕੰਸਟਰਕਸ਼ਨ ਸਾਡੀ ਹੋਣ ਦਿਓ, ਜੋ ਹੈਗੇ ਆ ਸਾਰੇ ਸਾਨੂੰ
ਤੇ ਕਾਗਜ਼ ਤੁਸੀਂ ਆਪਣੇ ਕੋਰਟ ਕੇਸ
ਸਾਡੇ ਕੋਲ ਹੈਗੇ ਕਾਗਜ਼, ਸਾਡੀ ਰਜਿਸਟਰੀਆਂ ਚੈੱਕ ਕਰੋ, ਜੇ ਅਸੀਂ ਸਾਡੇ ਤੇ ਹੈਗੇ ਸਾਡੇ ਤੇ ਕਾਰਵਾਈ ਕਰ ਦਿਓ, ਅਸੀਂ ਤਾਂ ਕਹਿ ਰਹੇ ਹਾਂ।
ਤੇ ਜਿਹੜਾ ਗੁੰਡਾਗਰਦੀ ਕਿਹਨਾਂ ਵੱਲੋਂ ਕੀਤੀ ਜਾ ਰਹੀ?
ਇਹਨਾਂ ਵੱਲੋਂ 25 ਤੋਂ 30 ਬੰਦੇ ਇੱਥੇ ਭੇਜੇ ਆ।
ਉਹ ਕਹਿ ਰਹੇ ਤੁਹਾਡੇ ਵੱਲੋਂ ਕੀਤੀ।
ਆ ਦੇਖ ਲਓ, ਅਸੀਂ ਤਾਂ ਬੈਠੇ ਆ, ਨਾਲ ਫੈਮਿਲੀ ਸਾਡੇ ਖੜੀਆਂ, ਦੇਖੋ।
ਅਸੀਂ ਸਰ ਫੈਕਟਰੀ
ਦੇਖੋ ਆ ਸਾਹਮਣੇ ਦੇਖੋ।
ਉਹਨਾਂ ਦੇ ਕੈਮਰੇ ਦੇ ਵਿੱਚੋਂ ਫੁਟੇਜ ਕਢਾਓ ਬਦਮਾਸ਼ਾਂ ਦੀ, ਸਾਡੇ ਅਸੀਂ ਬਦਮਾਸ਼ ਹਾਂ,
ਕਮਾਈ ਨਾਲ ਅਸੀਂ ਆਪਣੇ ਪਲਾਟ ਲਿੱਤੇ।
ਸਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਲੋਕਲ ਐਮਐਲਏ ਕੋਲ ਅੱਜ ਅਸੀਂ 10 ਦਿਨ ਤੋਂ ਜਾ ਰਹੇ ਹਾਂ। ਲੋਕਲ ਐਮਐਲਏ ਸਾਹਿਬ ਸਾਨੂੰ ਕਹਿੰਦੇ ਆ ਜੀ, ਮੈਂ ਉਹਨਾਂ ਨੂੰ ਕਹਿਤਾ ਤੁਸੀਂ ਕੰਸਟਰਕਸ਼ਨ ਕਰੋ, ਤੁਸੀਂ ਸੰਗੋਵਾਲ ਸਾਹਿਬ ਨੂੰ ਪੁੱਛ
ਕੰਮ ਰੁਕਵਾਇਆ ਗਿਆ ਤੁਹਾਡਾ ਕਿ ਚੱਲ ਰਿਹਾ?
ਪੁਲਿਸ ਰੋਜ਼
ਆ ਜਾਂਦੇ ਆ, ਰੋਜ਼ ਸਾਨੂੰ ਰੁਕਾ ਜਾਂਦੇ ਆ। ਤੁਸੀਂ ਸੰਗੋਵਾਲ ਸਾਹਿਬ ਕੋਲ ਚਲੋ।
ਅਸੀਂ ਜਾਂਦੇ ਆ, ਪੁਲਿਸ ਸੁਣਦੀ ਨਹੀਂ ਸਾਡੀ ਕੋਈ ਵੀ ਗੱਲ।
ਸਾਡੇ ਤਕਰੀਬਨ 60 ਤੋਂ 70 ਪਲਾਟ ਵਾਲੇ ਅਸੀਂ ਇਕੱਠੇ ਆ ਸਾਰੇ, ਹੁਣੇ ਆ ਜਾਂਦੇ ਸਾਰੇ, ਤੁਹਾਨੂੰ ਸਾਰੇ ਅਸੀਂ ਰੂਬਰੂ ਕਰਾ ਦਿੰਦੇ ਆ।
35 ਘਰ ਹੋਣੇ ਟੋਟਲ ਜੀ ਬਣੇ ਹੋਏ।
ਇਹ ਕਿਹੜੀ ਕਲੋਨੀ ਪੈਂਦੀ ਜੀ?
ਇਹ ਜੀਕੇ ਕਲੋਨੀ ਹੈ ਜੀ ਇੱਥੇ ਸੰਗੋਵਾਲ।
ਠੀਕ ਹੈ।
ਤੁਸੀਂ ਸਾਡੀਆਂ ਰਜਿਸਟਰੀਆਂ ਸਾਰਿਆਂ ਨੇ ਚੈੱਕ ਕਰ ਸਕਦੇ ਹੋ, ਸਾਡੇ ਪੇਪਰ ਹੈਗੇ, ਅਸੀਂ ਹੁਣੇ ਚੈੱਕ ਕਰਾ ਦੇਣਾ, ਸਾਡੇ ਕੋਲ ਲੈ ਲਓ। ਜੇ ਅਸੀਂ ਸਾਡੇ ਹੈਗੇ, ਅਸੀਂ ਕਬਜ਼ੇ ਕਰ ਰਹੇ ਹਾਂ ਤੇ ਸਾਡੇ ਤੇ ਕਾਰਵਾਈ ਕਰਾਓ।
ਠੀਕ ਹੈ, ਧੰਨਵਾਦ।
ਹਾਂਜੀ।
ਠੀਕ ਹੈ।
ਮੇਰਾ ਰਵਿੰਦਰ ਸਿੰਘ ਜੀ।
ਹਾਂਜੀ ਭਾਜੀ, ਕੀ ਮੈਟਰ, ਕੀ ਮਸਲਾ ਕੀ ਹੈ?
ਮੈਟਰ ਇਹ ਹੈ ਜੀ, ਆਪਾਂ ਇੱਥੇ ਕਲੋਨੀ ਦੇ ਵਿੱਚ ਪਲਾਟ ਲਿਆ ਜੀ, ਸਾਰੇ ਡਿਊਜ਼ ਕਲੀਅਰ ਕੀਤੇ ਨੇ ਤੇ ਕਲੋਨੀ ਦੇ ਵਿੱਚ ਨਾ ਕੋਈ ਅਣਪਛਾਤੇ ਬੰਦੇ ਅੰਦਰ ਕਬਜ਼ੇ ਵਗੈਰਾ ਕਰੀ ਜਾਂਦੇ ਬਿਨਾਂ ਡਿਊਜ਼ ਦਿੱਤੇ, ਜਾਣਬੁੱਝ ਕੇ ਰੁਕਾਵਟਾਂ ਪਾ ਰਹੇ ਚੱਲਦੇ ਕੰਮ ਦੇ ਵਿੱਚ ਜੀ।
ਅੱਛਾ ਜੀ।
ਔਰ ਸੋ ਉਸ ਮੁੱਦੇ ਦੇ ਉੱਤੇ ਅੱਜ ਗੁਲਸ਼ਨ ਜੀ ਨੇ ਰਾਬਤਾ ਕਾਇਮ ਕੀਤਾ ਹੈਗਾ ਸੜਕ ਨੂੰ ਲੈ ਕੇ, ਪਰ ਸੜਕ ਤੇ ਜਿਹੜੀ ਪਹੀ ਨੂੰ ਰਸਤਾ ਜਾਂਦਾ ਤਕਰੀਬਨ ਉਹ 16 ਫੁੱਟੀ ਹੁੰਦਾ ਜੀ। ਇਹ 30 ਫੁੱਟੀ ਆਪਣੀ ਮਰਜ਼ੀ ਨਾਲੇ ਬਣਾਈ ਜਾ ਰਿਹਾ। 30 ਫੁੱਟੀ ਰੋਡ ਆ ਜੀ ਇਹ। 30 ਫੁੱਟੀ ਰੋਡ ਕਿੱਥੇ ਆ, ਕਿਸ ਹਿਸਾਬ ਨਾਲ ਦਿਖਾਓ ਤਾਂ ਸਹੀ ਨਾ ਤੁਸੀਂ।
ਤੇ ਅੱਛਾ, ਇਹ ਕਿਹਨਾਂ ਵੱਲੋਂ ਇਹ ਕੀਤਾ ਜਾ ਰਿਹਾ ਹੈ ਗੁੰਡਾਗਰਦੀ ਜਿਹੜੀ?
ਇਹ ਜਿਹੜੇ ਅੰਦਰ ਕਲੋਨੀ ਦੇ ਵਿੱਚ ਧੱਕੇ ਨਾਲੇ ਜਿਨ੍ਹਾਂ ਦੇ ਡਿਊਜ਼ ਵਗੈਰਾ।